ਸਵਾਗਤ ਹੈ PTC News ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ ਖਾਸ ਪੇਸ਼ਕਸ਼ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਇੱਕ ਅਹਿਮ ਖਬਰ, ਇੱਕ ਨਹੀਂ ਦੋ ਅਹਿਮ ਖਬਰਾਂ ਨੇ ਕਿ ਕਿਵੇਂ ਪੰਜਾਬ ਦੀ ਜਨਤਾ ਨੂੰ ਇੱਕ ਤੋਂ ਬਾਅਦ ਇੱਕ ਝਟਕੇ ਲੱਗ ਰਹੇ ਨੇ। ਸਭ ਤੋਂ ਵੱਡਾ ਝਟਕਾ ਲੱਗਿਆ, ਪੈਟਰੋਲ ਡੀਜ਼ਲ ਦੇ ਰੇਟਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਵਾਧਾ ਕੀਤਾ ਗਿਆ। ਪੰਜਾਬ ਸਰਕਾਰ ਵੱਲੋਂ ਪੈਟਰੋਲ ਤੇ ਡੀਜ਼ਲ ਦੇ ਰੇਟਾਂ ਦੇ ਵਿੱਚ ਵਾਧਾ ਕੀਤਾ ਗਿਆ। ਨਾ ਸਿਰਫ ਪੈਟਰੋਲ ਡੀਜ਼ਲ ਬਲਕਿ ਬਿਜਲੀ ਦੀਆਂ ਦਰਾਂ ਦੇ ਵਿੱਚ ਵੀ ਕੁਝ ਤਬਦੀਲੀਆਂ ਕੀਤੀਆਂ ਗਈਆਂ ਨੇ, ਬਿਜਲੀ ਸਬਸਿਡੀ ਦੇ ਵਿੱਚ ਕੁਝ ਤਬਦੀਲੀਆਂ ਕੀਤੀਆਂ ਗਈਆਂ ਨੇ। ਦਰਅਸਲ ਹੁਣ ਪੰਜਾਬ ਦੇ ਵਿੱਚ ਪੈਟਰੋਲ ਡੀਜ਼ਲ ਮਹਿੰਗਾ, 61 ਪੈਸੇ ਪ੍ਰਤੀ ਲੀਟਰ ਪੈਟਰੋਲ ਮਹਿੰਗਾ ਕੀਤਾ ਗਿਆ ਔਰ 92 ਪੈਸੇ ਪ੍ਰਤੀ ਲੀਟਰ ਹੈ ਜਿਹੜਾ ਉਹ ਡੀਜ਼ਲ ਮਹਿੰਗਾ ਕਰ ਦਿੱਤਾ ਗਿਆ। ਇਸ ਤੋਂ ਇਲਾਵਾ 7 ਕਿਲੋਵਾਟ ਤੱਕ ਬਿਜਲੀ ਤੇ ਮਿਲਦੀ ਸਬਸਿਡੀ ਵੀ ਖਤਮ ਕਰ ਦਿੱਤੀ ਹੈ, ਯਾਨੀ ਕਿ ਜੇਕਰ ਤੁਹਾਡਾ ਲੋਡ ਹੈ ਜਿਹੜਾ ਉਹ 7 ਕਿਲੋਵਾਟ ਦਾ ਤਾਂ ਤੁਹਾਨੂੰ ਇੱਕ ਸਬਸਿਡੀ ਮਿਲਦੀ ਸੀ, ਉਹ ਸਬਸਿਡੀ ਖਤਮ ਕਰ ਦਿੱਤੀ ਗਈ ਹੈ। ਸਬਸਿਡੀ ਬਹੁਤ ਮੋਟੀ ਸੀ, 7 ਕਿਲੋਵਾਟ ਤੱਕ 3 ਰੁਪਏ ਪ੍ਰਤੀ ਯੂਨਿਟ ਜਿਹੜੀ ਸਬਸਿਡੀ ਮਿਲਦੀ ਸੀ ਉਸ ਨੂੰ ਖਤਮ ਕਰ ਦਿੱਤਾ ਗਿਆ। ਪਰ ਸਭ ਤੋਂ ਵੱਡੀ ਝਟਕੇ ਵਾਲੀ ਗੱਲ ਹੈ ਜਿਹੜੀ ਉਹ ਇਹ ਹੈ ਪੈਟਰੋਲ ਡੀਜ਼ਲ ਦੇ ਭਾਅ ਨੂੰ ਲੈ ਕੇ, ਔਰ ਜੇ ਮੈਂ ਗਲਤ ਨਹੀਂ ਹਾਂ ਤਾਂ ਸ਼ਾਇਦ 2 ਸਾਲਾਂ ਦੇ ਵਿੱਚ ਇਹ ਤੀਜੀ ਵਾਰੀ ਹੈ ਜਿਹੜਾ ਰੇਟ ਵਧਾਇਆ ਗਿਆ। ਇਸ ਬਾਰੇ ਹੋਰ ਜਾਣਕਾਰੀ ਹੈ ਜਿਹੜੀ ਉਹ ਸਾਨੂੰ ਦੇ ਰਹੇ ਨੇ ਮੌਂਟੀ ਸਹਿਗਲ ਜੀ, ਬੁਲਾਰੇ ਨੇ ਪੈਟਰੋਲ ਪੰਪ ਡੀਲਰ ਐਸੋਸੀਏਸ਼ਨ ਪੰਜਾਬ ਦੇ। ਸਹਿਗਲ ਸਾਹਿਬ, ਕਿੰਨਾ ਕੁ ਵੱਡਾ ਝਟਕਾ ਹੈ ਜਾਂ ਤੁਹਾਨੂੰ ਲੱਗਦਾ ਕਿ ਜ਼ਰੂਰਤ ਸੀਗੀ ਪੈਟਰੋਲ ਡੀਜ਼ਲ ਦੇ ਰੇਟਾਂ ਦੇ ਵਿੱਚ ਵਾਧਾ ਕਰਨ ਦੀ?
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਮੈਨੂੰ ਆਨਲਾਈਨ ਲੈਣ ਵਾਸਤੇ।
ਜੀ ਜੀ।
ਅੱਜ ਦਾ ਦਿਨ ਸਾਡੇ ਵਿਵਸਾਏ ਵਾਸਤੇ, ਸਾਡੇ ਵਪਾਰ ਵਾਸਤੇ ਇੱਕ ਬੜਾ ਮੰਦਭਾਗਾ ਦਿਨ ਹੈ।
ਹੂੰ
ਅਸੀਂ ਤਾਂ ਬਹੁਤ ਸਮੇਂ ਤੋਂ ਪੰਜਾਬ ਸਰਕਾਰ ਨੂੰ ਅਪੀਲ ਵੀ ਕਰ ਰਹੇ ਹਾਂ ਔਰ ਰਿਕੁਐਸਟਾਂ ਵੀ ਕਰ ਰਹੇ ਹਾਂ ਵੀ ਮੌਕੇ ਦੀ ਨਜ਼ਾਕਤ ਨੂੰ ਦੇਖਦੇ ਹੋਏ ਵੀ ਪੰਜਾਬ ਦੇ ਵਿੱਚ ਤੇਲ ਦੀਆਂ ਕੀਮਤਾਂ ਤੇ ਜਿਹੜੇ ਵੈਟ ਨੇ ਉਹਨੂੰ ਘਟਾਉਣਾ ਚਾਹੀਦਾ ਸੀਗਾ, ਪਰ ਅਨਫੋਰਚੂਨੇਟਲੀ ਅੱਜ ਮੈਨੂੰ ਪਤਾ ਚੱਲਿਆ ਵੀ ਇਹਨਾਂ ਨੇ ਇੱਕ ਵਾਰੀ ਫਿਰ ਵੈਟ ਜਿਹੜਾ ਪੈਟਰੋਲ ਔਰ ਡੀਜ਼ਲ ਤੇ ਵਧਾ ਦਿੱਤਾ, ਔਰ ਇਹ ਲਗਭਗ ਤੀਸਰੀ ਹਾਈਕ ਹੈ ਇਨ ਦੀ ਲਾਸਟ 2 ਇਅਰਸ, ਜਿਹੜਾ ਇਹਨਾਂ ਨੇ ਪਹਿਲਾਂ ਦੋ ਵਾਰੀ 90-90 ਪੈਸੇ ਵਧਾਏ ਸੀਗੇ, ਇੱਕ ਵਾਰੀ ਸੈਸ ਵਧਾਇਆ ਸੀ, ਇੱਕ ਵਾਰੀ ਵੈਟ ਵਧਾਇਆ ਸੀਗਾ।
ਹੂੰ ਜੀ ਜੀ। ਹੂੰ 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 ਜੀ ਜੀ।
ਸੋ ਅਲਟੀਮੇਟਲੀ ਇਹ ਇੱਕ ਬਹੁਤ ਹੀ ਗਲਤ ਡਿਸੀਜਨ ਹੈ ਗਵਰਨਮੈਂਟ ਦਾ, ਔਰ ਮੈਂ ਸਮਝਦਾ ਵੀ ਇਹਦੇ ਨਾਲ ਰੈਵਨਿਊ ਇੰਕਰੀਜ਼ ਨਹੀਂ ਹੋਏਗਾ, ਇਨਫੈਕਟ ਰੈਵਨਿਊ ਡਿਕਰੀਜ਼ ਹੋਏਗਾ, ਕਿਉਂਕਿ ਜਿਹੜੀਆਂ ਨਾਲ ਦੇ ਸੂਬੇ ਨੇ ਉਹਨਾਂ ਦੇ ਵਿੱਚੋਂ ਸਾਡਾ ਤੇਲ ਦਾ ਰੇਟ ਦਾ ਜਿਹੜਾ ਡਿਫਰੈਂਸ ਹੈ ਉਹ ਵੱਧਦਾ ਜਾ ਰਿਹਾ, ਔਰ ਜੇ ਵਧੇਗਾ ਤੇ ਲੋਕ ਉੱਥੋਂ ਜਾ ਕੇ ਤੇਲ ਭਰਾਉਣਗੇ ਜਾਂ ਉੱਥੋਂ ਡਾਇਰੈਕਟ ਸਮਗਲਿੰਗ ਜਿਹੜੀ ਹੈ, ਜਿਹੜੀ ਸਮਗਲਿੰਗ ਕਰਦੇ ਨੇ ਲੋਕ ਤੇਲ ਦੀ, ਉਹ ਤੇਲ ਦੀ ਸਮਗਲਿੰਗ ਵੀ ਵੱਧ ਜਾਏਗੀ।
ਹੂੰ ਹੂੰ ਜੀ ਉਹ ਹੋਰ ਵੱਧ ਗਿਆ। ਹੂੰ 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 ਜੀ। ਇਹਦੇ 'ਚ ਸਹਿਗਲ ਸਾਹਿਬ ਇਹ ਦੱਸੋ ਕਿ ਤੁਹਾਨੂੰ ਕੀ ਨੁਕਸਾਨ ਹੈ, ਪੈਟਰੋਲ ਪੰਪ ਡੀਲਰਸ ਨੂੰ ਕੀ ਨੁਕਸਾਨ ਹੈ ਇਹਦੇ ਵਿੱਚ, ਕਿਉਂਕਿ ਤੁਸੀਂ ਤਾਂ ਜਿੰਨਾ ਵੀ ਰੇਟ ਵਧੇਗਾ ਕੰਜ਼ਿਊਮਰ ਤੋਂ ਹੀ ਲੈਣਾ, ਖਪਤਕਾਰ ਤੋਂ ਹੀ ਲੈਣਾ।
ਦੇਖੋ, ਗੱਲ ਇਹ ਹੈਗੀ ਹੈ ਵੀ ਜਿਹੜਾ ਪ੍ਰਾਈਸ ਡਿਫਰੈਂਸ ਹੈ ਉਹਦਾ ਸਭ ਤੋਂ ਵੱਡਾ ਇੰਪੈਕਟ ਜਿਹੜਾ ਹੈ ਕੰਜ਼ਿਊਮਰ ਤੇ ਪੈਂਦਾ, ਔਰ ਕਿਤੇ ਨਾ ਕਿਤੇ ਜਿਹੜੇ ਲੋਕ ਸਮਗਲਿੰਗ ਕਰਦੇ ਨੇ ਉਹ ਦੂਜੇ ਸੂਬਿਆਂ ਤੋਂ ਸਸਤਾ ਤੇਲ ਲਿਆ ਕੇ ਪੰਜਾਬ ਦੇ ਵਿੱਚ ਵੇਚਦੇ ਨੇ।
ਜੀ।
ਪੰਜਾਬ ਗਵਰਨਮੈਂਟ ਨੂੰ ਦੇਖੋ, ਸਾਡਾ ਇੰਡੀਵਿਜੂਅਲੀ ਇਹ ਨੁਕਸਾਨ ਇਹ ਹੈਗਾ ਵੀ ਸਾਡਾ ਜਿਹੜਾ ਕਸਟਮਰ ਹੈ ਉਹ ਸ਼ਿਫਟ ਕਰ ਜਾਂਦਾ ਹੈ ਟੂਵਰਡਸ ਨੇਬਰਿੰਗ ਸਟੇਟਸ।
ਜੀ, ਐਗਜ਼ੈਕਟਲੀ।
ਲੇਕਿਨ ਜਿਹੜੀ ਪੰਜਾਬ ਗਵਰਨਮੈਂਟ ਦੀ ਜਿਹੜੀ ਸਕੀਮ ਬਣੀ ਹੋਈ ਹੈ ਨਾ ਵੀ ਅਸੀਂ ਪੈਸੇ ਪੈਟਰੋਲ ਡੀਜ਼ਲ ਤੇ ਵਧਾ ਕੇ ਆਪਣੀ ਆਮਦਨ ਵਧਾ ਲਾਂਗੇ, ਇਹਦੇ ਨਾਲ ਸਭ ਤੋਂ ਵੱਡਾ ਨੁਕਸਾਨ ਜਿਹੜਾ ਬਾਰਡਰਿੰਗ ਸਟੇਟਸ ਦੇ ਵਿੱਚ, ਬਾਰਡਰਿੰਗ ਡਿਸਟ੍ਰਿਕਟਸ ਦੇ ਵਿੱਚ ਸਾਨੂੰ ਹੁੰਦਾ, ਸਾਡੇ ਡੀਲਰਾਂ ਨੂੰ।
ਹੂੰ ਹੂੰ ਹਾਂ ਹਾਂ
ਲਗਭਗ 6 ਜ਼ਿਲ੍ਹੇ ਐਸੇ ਨੇ ਪੰਜਾਬ ਦੇ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂ ਸ਼ਹਿਰ, ਰੋਪੜ, ਮੋਹਾਲੀ, ਇਹ ਜਿਹੜੇ ਨੇ ਇਹ ਚੰਡੀਗੜ੍ਹ, ਹਿਮਾਚਲ ਔਰ J&K ਦੇ ਨਾਲ ਟੱਚ ਕਰਦੇ ਆ।
ਹੂੰ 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 ਜੀ।
ਤੁਸੀਂ ਇਹ ਦੇਖੋ ਵੀ ਹਿਮਾਚਲ ਵਰਗੀ ਇੱਕ ਛੋਟੀ ਜਿਹੀ ਸਟੇਟ ਹੈ, 2020, ਸਨ 2020 ਦੇ ਵਿੱਚ, ਫਾਈਨੈਂਸ਼ੀਅਲ ਈਅਰ ਦੀ ਮੈਂ ਗੱਲ ਕਰ ਰਿਹਾ, ਵੀ 440 ਕਰੋੜ ਰੁਪਈਆ ਤੇਲ ਤੋਂ ਕਮਾਉਂਦੀ ਸੀ।
ਹੂੰ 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 ਜੀ ਜੀ।
ਉਹ ਅੱਜ ਤੁਸੀਂ ਦੇਖੋ 450% ਵੱਧ ਕੇ 1529 ਕਰੋੜ ਰੁਪਈਆ ਕਮਾਉਣ ਲੱਗ ਪਈ ਹੈ।
ਓਹੋ ਹੋ। ਹੂੰ ਆ ਇਹ ਤਾਂ ਹੈ ਨਹੀਂ ਕਿ ਇੰਨੀ ਪੋਪੂਲੇਸ਼ਨ ਵੱਧ ਗਈ ਜਾਂ ਵਹੀਕਲ ਵੱਧ ਗਏ ਉੱਥੇ।
ਦੇਖੋ ਜੀ, ਨਾ ਉਹਨਾਂ ਦੀ ਪੋਪੂਲੇਸ਼ਨ ਵਧੀ ਹੈ, ਨਾ ਉਹਨਾਂ ਦੇ ਕੋਈ ਬਹੁਤੇ ਵਹੀਕਲ ਵਧੇ ਹੈ।
ਹੂੰ ਹੂੰ ਹੂੰ
ਫਰਕ ਕੀ ਹੋਇਆ? ਸਨ 2020 ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਹੁੰਦੀ ਸੀ, ਉਹਨਾਂ ਨੇ ਕੋਵਿਡ ਦੇ ਦੌਰਾਨ 2 ਰੁਪਏ ਲੀਟਰ ਪੈਟਰੋਲ ਡੀਜ਼ਲ ਦਾ ਰੇਟ ਵਧਾਇਆ ਔਰ ਹਿਮਾਚਲ ਨੇ 2 ਰੁਪਏ ਲੀਟਰ ਪੈਟਰੋਲ ਔਰ ਡੀਜ਼ਲ ਦਾ ਰੇਟ ਘਟਾਇਆ।
ਹੂੰ ਜੀ,
ਤੋਂ ਜਿਹੜਾ ਡਿਫਰੈਂਸ ਸੀਗਾ, ਉਹ ਡਿਫਰੈਂਸ ਜਿਹੜਾ ਸੀ ਉਹ ਪਹਿਲਾਂ 1.25 ਰੁਪਏ ਹੁੰਦਾ ਸੀ, ਉਹ 5.5 ਰੁਪਏ ਤੱਕ ਪਹੁੰਚ ਗਿਆ।
ਸਸਤਾ ਕਰਤਾ ਜੀ। ਹੂੰ 4 ਰੁਪਏ ਚ ਹੋ ਗਿਆ। ਹੂੰ ਹੂੰ
ਤੇ ਤੁਸੀਂ ਇਹ ਦੇਖੋ ਕਿ ਇੰਨੀ ਜ਼ਬਰਦਸਤ ਸ਼ਿਫਟ ਹੋਈ ਹੈ ਟ੍ਰੇਡ ਦੀ ਕਿ ਇੱਕ ਛੋਟਾ ਜਿਹਾ ਸੂਬਾ 450% ਗਰੋ ਕਰ ਗਿਆ ਇਨ ਰੈਵਨਿਊ ਕਲੈਕਸ਼ਨ।
ਹੂੰ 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 ਹੂੰ
ਸਾਡੀ ਜਿਹੜੀ ਸਰਕਾਰ ਆ ਇਹ 5500 ਤੋਂ ਲੈ ਕੇ 6000 ਕਰੋੜ ਕਮਾਉਂਦੀ ਸੀਗੀ ਉਸ ਪੀਰੀਅਡ ਦੇ ਵਿੱਚ, ਉਹ ਵੱਧ ਵਧਾ ਕੇ ਹਜੇ ਤੱਕ 7800 ਤੇ ਹੀ ਪਹੁੰਚੀ ਹੈ।
ਜੀ ਜੀ।
ਸੋ ਇਹ this is an increase of only 140%, whereas Punjab is a more flourishing state, more bigger state than Himachal.
ਹੂੰ ਹੂੰ ਜੀ। Himachal, yes.
ਔਰ ਸਾਡੇ ਇੱਥੇ ਵੈਟ ਦੀ ਕਲੈਕਸ਼ਨ ਜਿਹੜੀ ਹੈ ਉਸ ਕੈਲਕੂਲੇਸ਼ਨ ਨਾਲ ਕਹਿ ਲਓ ਜਾਂ ਉਸ ਪ੍ਰਤੀਸ਼ਤ ਨਾਲ ਕਹਿ ਲਓ ਤੁਸੀਂ, ਵਧ ਹੀ ਨਹੀਂ ਰਹੀ, just because of the poor decisions of the government.
ਹੂੰ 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 ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਸਹਿਗਲ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਇਹ ਸਨ ਮੌਂਟੀ ਸਹਿਗਲ, ਜਿਹੜੇ ਡਿਟੇਲ ਦੇ ਵਿੱਚ ਜਾਣਕਾਰੀ ਦੇ ਰਹੇ ਸੀਗੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਰੇਟ ਦੇ ਵਿੱਚ ਫਰਕ ਆਇਆ। ਔਰ ਇਸ ਤੋਂ ਇਲਾਵਾ ਗੱਲ ਇੱਥੇ ਹੀ ਖਤਮ ਨਹੀਂ ਹੁੰਦੀ, ਹੁਣ ਤੁਹਾਨੂੰ ਕੈਗ ਦੀ ਰਿਪੋਰਟ ਦਾ ਵੀ ਕੁਝ ਹਵਾਲਾ ਦੱਸਣ ਜਾ ਰਹੇ ਹਾਂ। ਜਿਹੜੇ ਖੁਲਾਸੇ ਕੈਗ ਦੀ ਰਿਪੋਰਟ ਦੇ ਵਿੱਚ ਹੋਏ ਨੇ, ਉਹਨਾਂ ਦਾ ਵੀ ਹਿਸਾਬ ਕਿਤਾਬ ਹੈ ਉਹ ਤੁਹਾਨੂੰ ਦੱਸਣ ਜਾ ਰਹੇ ਹਾਂ। ਦਰਅਸਲ ਕੈਗ ਦੀ ਰਿਪੋਰਟ ਨੇ ਇੱਕ ਖੁਲਾਸਾ ਕੀਤਾ ਹੈ, 3674 ਕਰੋੜ ਰੁਪਏ ਦਾ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਨੂੰ ਹਿਸਾਬ ਹੀ ਨਹੀਂ ਦਿੱਤਾ। ਜਿਹੜਾ ਪੈਸਾ ਕੇਂਦਰ ਦੀ ਸਰਕਾਰ ਵੱਲੋਂ ਸਬਸਿਡੀਜ਼ ਦੇ ਰੂਪ ਦੇ ਵਿੱਚ ਆਇਆ ਸੀਗਾ ਪੰਜਾਬ ਦੀ ਸਰਕਾਰ ਨੂੰ, ਉਸ ਦਾ ਕੋਈ ਵੀ ਹਿਸਾਬ ਨਹੀਂ ਦਿੱਤਾ, ਜਿਸ ਕਰਕੇ ਅਗਲਾ ਪੈਸਾ ਆਉਣ ਤੋਂ ਰੁਕ ਗਿਆ। ਯੂਟਿਲਾਈਜੇਸ਼ਨ ਸਰਟੀਫਿਕੇਟ ਕਹਿੰਦੇ ਨੇ, ਯੂਸੀ ਕਹਿੰਦੇ ਨੇ, ਉਹ ਨਹੀਂ ਦਿੱਤਾ ਗਿਆ। ਕਿੰਨਾ ਨਹੀਂ ਦਿੱਤਾ? ਪੰਜਾਬ ਸਰਕਾਰ ਦੇ 5 ਵਿਭਾਗ ਨਹੀਂ ਦੇ ਰਹੇ 3674 ਕਰੋੜ ਦਾ ਹਿਸਾਬ। ਕੈਗ ਨੇ ਜਤਾਇਆ ਫੰਡਾਂ ਦੀ ਗਲਤ ਦੁਰਵਰਤੋਂ ਦਾ ਖਦਸ਼ਾ। ਕੇਂਦਰ ਦੀਆਂ ਸਕੀਮਾਂ ਦਾ ਹਿਸਾਬ ਦੇਣ ਦੇ ਵਿੱਚ ਪੰਚਾਇਤ ਵਿਭਾਗ ਸਭ ਤੋਂ ਪਿੱਛੇ ਹੈ, ਕਿਉਂਕਿ ਵੱਖੋ-ਵੱਖ ਡਿਪਾਰਟਮੈਂਟਸ ਨੂੰ ਕੇਂਦਰ ਸਰਕਾਰ ਹੈ ਜਿਹੜੀ ਉਹ ਪੈਸਾ ਦਿੰਦੀ ਹੈ ਸਬਸਿਡੀਜ਼ ਦੇ ਰੂਪ ਦੇ ਵਿੱਚ, ਔਰ ਉਹਨਾਂ ਦੇ ਵਿੱਚੋਂ 1908 ਕਰੋੜ ਰੁਪਏ ਦਾ ਯੂਟਿਲਾਈਜੇਸ਼ਨ ਸਰਟੀਫਿਕੇਟ ਕੈਗ ਦੀ ਰਿਪੋਰਟ ਦੇ ਮੁਤਾਬਕ ਪੰਚਾਇਤ ਵਿਭਾਗ ਨੇ ਕੇਂਦਰ ਦੀ ਸਰਕਾਰ ਨੂੰ ਨਹੀਂ ਦਿੱਤਾ। ਜੀ ਹਾਂ, ਇਸ ਤੋਂ ਇਲਾਵਾ ਸਕੂਲ ਸਿੱਖਿਆ ਬੋਰਡ ਦੇ ਵਿੱਚ ਵੀ 673 ਕਰੋੜ ਰੁਪਏ ਕਿੱਥੇ ਖਰਚੇ, ਕੇਂਦਰ ਨੂੰ ਇਸ ਦਾ ਵੀ ਕੋਈ ਹਿਸਾਬ ਨਹੀਂ ਦਿੱਤਾ ਗਿਆ। ਸਥਾਨਕ ਸਰਕਾਰਾਂ ਵੱਲੋਂ 318 ਕਰੋੜ ਰੁਪਏ ਦਾ ਕੋਈ ਹਿਸਾਬ ਹੈ ਜਿਹੜਾ ਕੇਂਦਰ ਦੀ ਸਰਕਾਰ ਨੂੰ ਨਹੀਂ ਦਿੱਤਾ ਗਿਆ। ਖੇਤੀਬਾੜੀ ਵਿਭਾਗ ਦੇ 228 ਕਰੋੜ ਦੀ ਕੋਈ ਖਬਰ ਨਹੀਂ। ਮਕਾਨ ਉਸਾਰੀ ਅਤੇ ਸ਼ਹਿਰੀ ਵਿਭਾਗ ਦੇ 141 ਕਰੋੜ ਵਹੀ ਖਾਤੇ ਚੋਂ ਹਵਾ ਹੋ ਗਏ, ਇਹ ਨਹੀਂ ਪਤਾ ਲੱਗਿਆ ਕਿੱਥੇ, ਕੋਈ ਹਿਸਾਬ ਨਹੀਂ ਦਿੱਤਾ ਗਿਆ। ਸਹੀ ਵਰਤੋਂ ਨਾ ਹੋਣ ਕਰਕੇ ਪਹਿਲਾਂ ਵੀ ਰੁਕ ਚੁੱਕੇ ਨੇ ਆਰਡੀਐਫ ਤੇ ਐਨਐਚਐਮ ਸਮੇਤ ਕਈ ਫੰਡ। ਕੇਂਦਰ ਪੰਜਾਬ ਸਰਕਾਰ ਨੂੰ ਲਿਖ ਚੁੱਕੀ ਹੈ ਫੰਡ ਦੀ ਸਹੀ ਵਰਤੋਂ ਕਰਨ ਲਈ ਚਿੱਠੀਆਂ, ਔਰ ਖਦਸ਼ਾ ਜਿਹੜਾ ਕੈਗ ਦੇ ਰਿਪੋਰਟ ਦੇ ਵਿੱਚ ਇਹ ਜਤਾਇਆ ਜਾ ਰਿਹਾ ਕਿ ਇਹ ਜਿਹੜਾ ਪੈਸਾ ਆਇਆ ਸੀ ਇਹਦੀ ਸ਼ਾਇਦ ਦੁਰਵਰਤੋਂ ਹੋ ਗਈ ਹੈ, ਇਸ ਕਰਕੇ ਇਹਦਾ ਯੂਟਿਲਾਈਜੇਸ਼ਨ ਸਰਟੀਫਿਕੇਟ ਹੈ ਜਿਹੜਾ ਉਹ ਨਹੀਂ ਕੇਂਦਰ ਦੀ ਸਰਕਾਰ ਨੂੰ ਭੇਜਿਆ ਗਿਆ। ਇਸ ਤੋਂ ਵੱਡੀ ਖਬਰ ਹੋਰ ਕੀ ਹੋ ਸਕਦੀ ਹੈ ਕਿ ਕੇਂਦਰ ਜਦੋਂ ਪੈਸਾ ਵੱਖੋ-ਵੱਖ ਵਿਭਾਗਾਂ ਨੂੰ ਦਿੰਦੀ ਹੈ ਕਿ ਤੁਸੀਂ ਆ ਲੋਕਾਂ ਦੇ ਕੰਮ ਕਰਨੇ ਨੇ, ਔਰ ਉਹ ਪੈਸਾ ਜਦੋਂ ਸਹੀ ਤਰੀਕੇ ਨਾਲ ਨਹੀਂ ਵਰਤਿਆ ਗਿਆ, ਇਸ ਕਰਕੇ ਉਹਦਾ ਯੂਸੀ ਨਹੀਂ ਗਿਆ। ਜੇ ਯੂਸੀ ਨਹੀਂ ਜਾਏਗਾ ਤਾਂ ਅੱਗੋਂ ਜਿਹੜੇ ਫੰਡ ਆਣੇ ਆ ਉਹ ਵੀ ਰੁਕ ਜਾਣਗੇ। ਰਵਿੰਦਰ ਮੀਤ ਮੇਰੇ ਨਾਲ ਜੁੜੇ ਹੋਏ ਨੇ। ਰਵਿੰਦਰ, ਹਾਲੇ ਤੱਕ ਕੋਈ ਸਟੇਟਮੈਂਟ ਪੰਜਾਬ ਦੀ ਸਰਕਾਰ ਵੱਲੋਂ ਜਾਰੀ ਹੋਈ ਹੈ? ਕਿਉਂਕਿ ਕੈਗ ਦੀ ਰਿਪੋਰਟ ਇਹ ਕਹਿੰਦੀ ਹੈ ਕਿ 3674 ਕਰੋੜ ਦਾ ਹਿਸਾਬ ਦੇਣਾ ਪੰਜਾਬ ਸਰਕਾਰ ਨੇ।
ਬਿਲਕੁਲ, ਦੇਖੋ, ਅੱਜ ਅਸੀਂ ਪੰਜਾਬ ਦੇ ਫਾਈਨਾਂਸ ਮਿਨਿਸਟਰ ਹਰਪਾਲ ਚੀਮਾ ਕੋਲ ਇਹ ਜਦੋਂ ਗੱਲਬਾਤ ਕੀਤੀ, ਜਦੋਂ ਵਰਸ਼ਨ ਲੈਣ ਦੀ ਕੋਸ਼ਿਸ਼ ਕੀਤੀ, ਤਾਂ ਉਹਨਾਂ ਵੱਲੋਂ ਇਹ ਸਪਸ਼ਟ ਕੀਤਾ ਗਿਆ ਕਿ ਅਧਿਕਾਰੀਆਂ ਦੇ ਕੋਲ ਅਸੀਂ ਨੋਟਿਸ ਭੇਜ ਦਿੱਤਾ ਤੇ ਅਧਿਕਾਰੀ ਇਸ ਨੂੰ ਜਲਦ ਕਲੀਅਰ ਕਰਨਗੇ।
ਹੂੰ ਹੂੰ
ਯਾਨੀ ਕਿ ਪੰਜਾਬ ਸਰਕਾਰ ਇਹ ਐਕਸੈਪਟ ਕਰ ਰਹੀ ਹੈ ਕਿ 3674 ਕਰੋੜ ਰੁਪਏ ਦਾ ਜਿਹੜਾ ਹਿਸਾਬ ਕਿਤਾਬ ਹੈ, ਜਿਹੜਾ ਸੈਂਟਰ ਨੂੰ ਦੇਣਾ ਹੁੰਦਾ, ਉਹ ਹਾਲੇ ਤੱਕ ਨਹੀਂ ਦਿੱਤਾ ਗਿਆ।
ਹਾਂ ਹਾਂ ਹੂੰ
ਕੈਗ ਦੀ ਰਿਪੋਰਟ ਦੇ ਵਿੱਚ ਇਹ ਵੱਡਾ ਖੁਲਾਸਾ ਹੋਇਆ, ਜਿਸ ਦੇ ਵਿੱਚ 5 ਵਿਭਾਗ, ਬੜੇ ਵੱਡੇ ਵਿਭਾਗ ਨੇ, ਜਿਹਦੇ ਚ ਸਭ ਤੋਂ ਮੋਹਰੀ ਇਸ ਮਾਮਲੇ ਦੇ ਵਿੱਚ ਰੂਰਲ ਡਿਵੈਲਪਮੈਂਟ ਤੇ ਪੰਚਾਇਤ ਵਿਭਾਗ ਹੈਗਾ, ਜਿਹੜਾ ਕਿ ਇਸ ਸਮੇਂ ਲਾਲਜੀਤ ਭੁੱਲਰ ਮੰਤਰੀ ਹੈਗੇ ਨੇ, ਉਹਨਾਂ ਦੇ ਕੋਲੇ ਡਿਪਾਰਟਮੈਂਟ ਹੈਗਾ।
ਹੂੰ ਹੂੰ ਜੀ ਹੂੰ
ਉਹਨਾਂ ਕੋਲੇ 1908 ਕਰੋੜ ਰੁਪਏ ਦੇ ਜਿਹੜੇ ਹਿਸਾਬ ਕਿਤਾਬ ਹੈਗੇ ਨੇ, ਉਹ ਸੈਂਟਰ ਸਰਕਾਰ ਨੂੰ ਨਹੀਂ ਦਿੱਤੇ ਗਏ।
ਹੂੰ ਠੀਕ ਹੈ।
ਹੁਣ ਇੱਥੇ ਜਿਹੜਾ ਸਭ ਤੋਂ ਵੱਡਾ ਦਾਅ ਪੇਚ ਵਾਲੀ ਗੱਲ ਹੈਗੀ ਆ ਹਰਪ੍ਰੀਤ, ਕਿ ਕੇਂਦਰ ਸਰਕਾਰ ਵੱਲੋਂ ਵਾਰ-ਵਾਰ ਜਿਹੜੇ ਸੈਂਟਰ ਦੀਆਂ ਸਕੀਮਾਂ ਦੇ ਤਹਿਤ ਪੈਸੇ ਭੇਜੇ ਜਾਂਦੇ ਨੇ, ਜਦੋਂ ਉਹਨਾਂ ਦਾ ਹਿਸਾਬ ਕਿਤਾਬ ਨਹੀਂ ਦਿੱਤਾ ਜਾਏਗਾ ਤਾਂ ਫਿਰ ਆਰਡੀਐਫ ਦੇ ਪੈਸੇ ਤੇ ਐਨਐਚਐਮ ਦੇ ਪੈਸੇ ਜਾਂ ਹੋਰ ਸਕੀਮਾਂ ਦੇ ਪੈਸੇ ਪੰਜਾਬ ਸਰਕਾਰ ਕੋਲੇ ਕਿਵੇਂ ਭੇਜੇ ਜਾਣਗੇ?
ਹੂੰ ਹੂੰ
ਕੰਡੀਸ਼ਨ ਪੰਜਾਬ ਦੀ।
ਇਹਦੇ ਨਾਲ ਇਹ ਵੀ ਹੈ ਰਵਿੰਦਰ ਮੀਤ ਕਿ ਯੂਸੀ ਤੁਸੀਂ ਭੇਜੋਗੇ ਨਹੀਂ ਤੇ ਜੇ ਹੋਰ ਫੰਡ ਜਿਹੜੇ ਆਣੇ ਨੇ ਉਹ ਰੁਕ ਜਾਣਗੇ। ਵਾਰ-ਵਾਰ ਜਦੋਂ ਤੁਸੀਂ ਕੇਂਦਰ ਨੂੰ ਕਹਿੰਦੇ ਹੋ ਕਿ ਸਾਨੂੰ ਫੰਡ ਨਹੀਂ ਦੇ ਰਹੀ, ਸਾਡੇ ਫੰਡ ਤੇ ਰੋਕ ਲਾ ਰਹੀ ਹੈ, ਉਹਦਾ ਇੱਕ ਵੱਡਾ ਕਾਰਨ ਇਹ ਵੀ ਹੋ ਸਕਦਾ ਕਿ ਯੂਸੀ ਨਹੀਂ ਦਿੱਤੇ ਗਏ।
ਬਿਲਕੁਲ, ਜ਼ਾਹਿਰ ਤੌਰ ਤੇ ਆਮ ਤੌਰ ਤੇ ਜਦੋਂ ਵਿਕਟਮ ਕਾਰਡ ਪੰਜਾਬ ਸਰਕਾਰ ਵੱਲੋਂ ਖੇਡਿਆ ਜਾਂਦਾ ਕਿ ਸਾਡੇ ਫੰਡ ਕੇਂਦਰ ਸਰਕਾਰ ਵੱਲੋਂ ਰੋਕ ਲਏ ਗਏ ਨੇ, ਤਾਂ ਉਹਦੇ ਵਿੱਚ ਟੈਕਨੀਕਲ ਟਰਮ ਜਿਹੜੀਆਂ ਹੈਗੀਆਂ ਨੇ ਉਹ ਆਮ ਤੌਰ ਤੇ ਕੈਗ ਦੀ ਰਿਪੋਰਟਾਂ ਦੇ ਵਿੱਚ ਹੀ ਸਾਹਮਣੇ ਆਉਂਦੀਆਂ, ਕਿ ਕੈਗ ਦੀ ਰਿਪੋਰਟ ਦੇ ਵਿੱਚ ਦੱਸਿਆ ਜਾਂਦਾ ਕਿ ਸੈਂਟਰ ਤੋਂ ਸਕੀਮਾਂ ਤਹਿਤ ਕਿੰਨੇ ਪੈਸੇ ਆਏ, ਕਿੰਨੇ ਪੈਸੇ ਸਹੀ ਜਗ੍ਹਾ ਤੇ ਲੱਗੇ, ਕਿੰਨੇ ਪੈਸੇ ਦਾ ਹਿਸਾਬ ਦਿੱਤਾ ਗਿਆ, ਕਿੰਨੇ ਦਾ ਨਹੀਂ ਦਿੱਤਾ ਗਿਆ।
ਹੂੰ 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 ਹੂੰ
ਹਰ ਸਾਲ ਕੈਗ ਇਸ ਦੀ ਇੱਕ ਫਾਈਨੈਂਸ਼ੀਅਲ ਰਿਪੋਰਟ ਤਿਆਰ ਕਰਦੀ ਹੈ ਤਾਂ ਉਹ ਪੰਜਾਬ ਸਰਕਾਰ ਨੂੰ ਭੇਜਦੀ ਹੈ, ਪੰਜਾਬ ਸਰਕਾਰ ਅੱਗੇ ਗਵਰਨਰ ਪੰਜਾਬ ਨੂੰ ਭੇਜਦਾ।
ਹੂੰ
ਇਹ ਟੈਕਨੀਕਲੀ ਪੂਰਾ ਜਿਹੜਾ ਹੈਗਾ ਗਰਾਊਂਡ ਜਿਹੜਾ ਜਿੱਥੇ ਕੈਗ ਦੀ ਰਿਪੋਰਟ ਪਹੁੰਚਦੀ ਹੈ।
ਹੂੰ ਹੂੰ
ਤਾਂ ਜਦੋਂ ਇਸ ਤਰੀਕੇ ਦੇ ਨਾਲ ਹਿਸਾਬ ਦਿੱਤਾ ਹੀ ਨਾ ਜਾਏਗਾ ਤਾਂ ਫਿਰ ਅਸੀਂ ਉਮੀਦ ਕਿਵੇਂ ਕਰ ਸਕਦੇ ਹਾਂ ਕਿ ਸੈਂਟਰ ਸਰਕਾਰ ਹੋਰ ਸਕੀਮਾਂ ਦੇ ਤਹਿਤ ਸਾਨੂੰ ਹੋਰ ਪੈਸੇ ਭੇਜੇਗਾ?
ਹੂੰ ਬਿਲਕੁਲ
ਕਿਉਂਕਿ ਜਦੋਂ ਪੈਸਾ ਪਹਿਲਾਂ ਜਿਹੜਾ ਭੇਜਿਆ ਗਿਆ ਉਸ ਦਾ ਹੀ ਹਿਸਾਬ ਕਿਤਾਬ ਰਲਦਾ ਨਾ ਹੋਵੇ ਤਾਂ ਜ਼ਾਹਿਰ ਤੌਰ ਤੇ ਅਗਲੇ ਪੈਸੇ ਕਿਵੇਂ ਆਉਣਗੇ? ਤਾਂ ਉਦੋਂ ਇਸ ਕੰਡੀਸ਼ਨ ਦੇ ਵਿੱਚ ਪੰਜਾਬ ਆ ਕੇ ਖੜ ਜਾਂਦਾ ਕਿ ਉਦੋਂ ਪੈਸੇ ਰੁਕ ਜਾਂਦੇ ਆ ਪੰਜਾਬ ਦੇ।
ਬਿਲਕੁਲ ਠੀਕ। ਹੂੰ
ਹਾਲਾਂਕਿ ਇਹ ਕੋਈ ਪਹਿਲਾ ਮਸਲਾ ਨਹੀਂ, ਜਿਵੇਂ ਤੁਸੀਂ ਵੀ ਲਗਾਤਾਰ ਦੇਖਦੇ ਰਹਿੰਦੇ ਹੋ ਕਿ ਆਮ ਤੌਰ ਤੇ ਹੀ ਹੈ ਕਿ ਇਸ ਸਰਕਾਰ ਦੇ ਵਿੱਚ ਕੇਂਦਰ ਦੀਆਂ ਸਕੀਮਾਂ ਦੇ ਪੈਸੇ ਰੁਕਦੇ ਰਹਿੰਦੇ ਨੇ ਤੇ ਉਸ ਦਾ ਸਿਆਸੀ ਬਵਾਲ ਵੀ ਪੰਜਾਬ ਦੇ ਵਿੱਚ ਖੜਾ ਹੁੰਦਾ।
ਹੂੰ ਹੂੰ
ਤਾਂ ਇੱਕ ਵਾਰ ਫਿਰ ਤੋਂ ਇਸ ਮਸਲੇ ਦੇ ਉੱਤੇ ਕੇਂਦਰ ਤੇ ਪੰਜਾਬ ਸਰਕਾਰ ਆਹਮਣੇ ਸਾਹਮਣੇ ਹੋ ਸਕਦੀ।
ਹੂੰ ਚਲੋ, ਬਹੁਤ ਬਹੁਤ ਧੰਨਵਾਦ ਰਵਿੰਦਰ ਇਸ ਤਮਾਮ ਜਾਣਕਾਰੀ ਦੇ ਲਈ। ਸੋ ਇੱਕ ਵਾਰ ਫਿਰ ਤੋਂ ਕੇਂਦਰ ਤੇ ਸਟੇਟ ਆਹਮੋ ਸਾਹਮਣੇ ਹੋ ਸਕਦੀ ਹੈ। ਕੇਂਦਰ ਸਰਕਾਰ ਨੇ ਜੋ ਪੈਸਾ ਭੇਜਿਆ, ਕੈਗ ਦੀ ਰਿਪੋਰਟ ਦੇ ਵਿੱਚੋਂ ਖੁਲਾਸਾ ਹੋਇਆ ਕਿ ਲਗਭਗ 3674 ਕਰੋੜ, 3674 ਕਰੋੜ ਰੁਪਏ ਦਾ ਹਿਸਾਬ ਕਿਤਾਬ ਪੰਜਾਬ ਦੀ ਸਰਕਾਰ ਨੇ ਕੇਂਦਰ ਨੂੰ ਨਹੀਂ ਦਿੱਤਾ। ਇਸ ਕਰਕੇ ਯੂਸੀ ਜਿਹੜੇ ਨੇ ਉਹ ਨਹੀਂ ਭੇਜੇ। ਆਉਣ ਵਾਲੇ ਸਮੇਂ ਦੇ ਵਿੱਚ ਫੰਡ ਜਿਹੜੇ ਨੇ ਉਹ ਰੁਕ ਸਕਦੇ ਨੇ। ਇਹ ਇੱਕ ਵੱਡਾ ਸਵਾਲ। ਦੋਹਰਾ ਝਟਕਾ ਜਿਹੜਾ ਉਹ ਜ਼ਰੂਰ ਪੰਜਾਬ ਦੇ ਲੋਕਾਂ ਨੂੰ ਅੱਜ ਲੱਗਿਆ, ਪੈਟਰੋਲ ਡੀਜ਼ਲ ਦੇ ਰੇਟ ਦੇ ਵਿੱਚ, ਬਿਜਲੀ ਦੀ ਜਿਹੜੀ ਸਬਸਿਡੀ ਕੈਂਸਲ ਕੀਤੀ ਗਈ ਹੈ ਉਹਦੇ ਵਿੱਚ, ਤੇ ਤੀਸਰਾ ਸਭ ਤੋਂ ਵੱਡਾ ਕਾਰਨ ਕਿ ਜਿਹੜਾ ਪੈਸਾ ਕੇਂਦਰ ਵੱਲੋਂ ਆਣਾ ਉਹਦਾ ਯੂਸੀ ਨਾ ਦੇ ਕੇ ਸਰਕਾਰ ਆਉਣ ਵਾਲੇ ਫੰਡਾਂ ਨੂੰ ਰੋਕ ਸਕਦੀ ਹੈ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC news ਨਾਲ। ਧੰਨਵਾਦ।